ਉਹਨਾਂ ਦੇ ਆਪਣੇ ਸਾਥੀ ਨਾਲ ਤਸ਼ਰੀਫ ਲੈ ਰਹੇ ਨੇ। ਉਹਨਾਂ ਦੇ ਨਾਲ ਸਾਡੇ ਸ਼ੈਲਿੰਦਰ ਸ਼ੈਲੀ ਜੀ, ਆਪਣੇ ਸਾਥੀਆਂ ਨਾਲ ਗੁਲਾਬ ਸਿੰਘ ਜੀ, ਹੋਰ ਬਹੁਤ ਸਾਰੇ ਸਾਥੀ ਮੇਰੇ ਤਸ਼ਰੀਫ ਲਿਆ ਰਹੇ ਨੇ। ਮੈਂ ਸਟੇਜ ਵੱਲੋਂ ਜੀ ਆਇਆਂ ਨੂੰ ਆਖਦਾ ਹਾਂ। ਕਿਰਪਾ ਜਿਹੜੇ ਕੌਂਸਲਰ ਸਾਹਿਬ ਆਏ ਨੇ ਸਾਡੇ, ਉਹਨਾਂ ਨੂੰ ਸਟੇਜ ਤੇ ਆਪਾਂ ਮੀਡੀਆ ਦੇ ਸੱਜਣਾ ਅੱਗੇ, ਮੇਰੇ ਭਰਾਵਾਂ ਅੱਗੇ ਬੇਨਤੀ ਹੈ ਕਿ ਕਿਰਪਾ ਆਏ ਹੋਏ ਮਹਿਮਾਨਾਂ ਤੇ ਜਿਹੜੇ ਅਸੀਂ ਤੁਹਾਨੂੰ ਪੂਰਾ ਮੌਕਾ ਦੇਵਾਂਗੇ ਗੱਲਬਾਤ ਕਰਨ ਦਾ ਆਪਣੇ ਮਹਿਮਾਨਾਂ ਨਾਲ। ਜਿਹੜੇ ਵਿੱਚ ਖੜੇ ਨੇ ਸਾਥੀ, ਉਹ।
ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਕਾਸ ਦੇ ਕਾਰਜ ਜਿਹੜੇ ਸਵੇਰ ਤੋਂ ਈਸਟ ਹਲਕੇ ਦੇ ਕਰਨ ਜਾ ਰਹੇ ਹਾਂ, ਜਿਨ੍ਹਾਂ ਵਾਸਤੇ ਉਚੇਚੇ ਉਪਰਾਲੇ ਜਿਹੜੇ ਹੈ ਇੱਥੋਂ ਦੇ ਐਮਐਲਏ ਨਵਜੋਤ ਸਿੱਧੂ ਹੋਣਾਂ ਦੇ, ਔਰ ਜਿਹਨੂੰ ਅਸਲੀ ਤੌਰ ਤੇ ਬੂਰ ਪਾਇਆ ਦਿਨੇਸ਼ ਬੱਸੀ ਹੋਣਾਂ ਜੋ ਚੇਅਰਮੈਨ ਨੇ। ਔਰ ਮੈਨੂੰ ਇਹ ਖੁਸ਼ੀ ਦੀ ਗੱਲ ਹੈ ਕਿ ਸਾਡੇ ਕਾਂਗਰਸ ਦੇ ਭੀਸ਼ਮ ਪਿਤਾਮਾ, ex M L A, ex improvement trust chair Jugal Kishore ji, ਜਿਨ੍ਹਾਂ ਨੇ ਸ਼ੁਰੂ ਕੀਤਾ ਸੀ, ਉਹ ਵੀ ਅੱਜ ਇਸ ਸੁਭਾਗ ਘੜੀ ਦੇ ਉੱਤੇ ਹਾਜ਼ਰ ਨੇ। ਸਾਡੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਸੋਨੀਆ ਜੀ, ਸਾਡੇ ਸੇਵਾ ਦਲ ਦੇ ਪ੍ਰਧਾਨ ਸਰੀਨ ਸਾਹਿਬ, ਮੇਰੇ ਵੀਰ ਛੋਟੇ ਸਾਰੇ ਕੌਂਸਲਰ ਸ਼ੈਲੀ ਜੀ, ਮਿੱਠੂ ਜੀ, ਸਾਡੇ ਬਜ਼ੁਰਗ ਅਜੀਤ ਸਿੰਘ ਭਾਟੀਆ ਜੀ, ਬੱਬਾ ਵੀਰ ਮੇਰਾ, ਔਰ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਸੀਨੀਅਰ ਤੇ ਜੂਨੀਅਰ ਜਿਹੜੀ ਇੱਥੇ ਹਾਜ਼ਰ ਹੈ। ਅੱਜ ਅੰਮ੍ਰਿਤਸਰ ਵਾਸਤੇ ਜਿੰਨੇ ਵੀ ਪ੍ਰੋਜੈਕਟ ਅਸੀਂ ਕਰਨ ਜਾ ਰਹੇ ਹਾਂ, ਇਹ ਕੋਈ ਕਹਿ ਨਹੀਂ ਸਕਦੇ ਕਿ ਬਹੁਤ ਜ਼ਿਆਦਾ ਵੱਡੇ ਨੇ, ਪਰ ਜਿਹੜਾ ਇਹਨਾਂ ਨੇ ਕਾਰਜ ਕਰਨਾ ਆ ਉਹ ਬਹੁਤ ਵੱਡਾ ਆ। ਸੀਵਰੇਜ ਦਾ ਕੰਮ ਅੜਿਆ ਸੀ, ਸਾਰਿਆਂ ਦੀ ਇਹੀ ਡਿਊਟੀ ਹੈ ਔਰ ਕਰਨੀ ਵੀ ਹੈ। ਮੇਰੀ ਵੀ ਜਿੱਥੋਂ ਤੱਕ ਆਵਾਜ਼ ਹੈ ਪਾਰਲੀਮੈਂਟ ਦੇ ਵਿੱਚ, ਚਾਹੇ ਥੋੜਾ ਸਮਾਂ ਮਿਲੇ, ਚਾਹੇ ਕੋਸ਼ਿਸ਼ ਕਰਕੇ ਕਿਸੇ ਵੀ ਤਰ੍ਹਾਂ ਦਾ ਕੁਐਸਚਨ ਪੁੱਟ ਕਰਾਂ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਅੰਮ੍ਰਿਤਸਰ ਸ਼ਹਿਰ ਨੂੰ, ਕਿਉਂਕਿ ਬੜੇ ਲੰਬੇ ਸਮੇਂ ਤੋਂ ਬਾਅਦ ਵੱਡੀ ਜਿਹੜੀ ਗੱਲ ਕਰਨ ਦਾ ਮੌਕਾ ਉੱਥੇ ਅੰਮ੍ਰਿਤਸਰ ਸ਼ਹਿਰ ਲਈ ਮਿਲਿਆ। ਬਾਰਡਰ ਤੋਂ ਲੈ ਕੇ, ਇੰਡਸਟਰੀ ਤੋਂ ਲੈ ਕੇ, ਰੇਲਵੇ ਤੋਂ ਲੈ ਕੇ, ਏਅਰਪੋਰਟ ਜਹਾਜ਼ਾਂ ਚਲਾਉਣ ਤੋਂ ਲੈ ਕੇ, ਰੇਲਵੇ ਦੇ ਜਿੰਨੇ ਵੀ ਪ੍ਰੋਜੈਕਟ ਨੇ, ਚਾਹੇ ਐਕਸਪ੍ਰੈਸ ਵੇ ਨੇ, ਕੋਈ ਵੀ ਕੰਮ ਜਿਹੜਾ ਸੈਂਟਰ ਨਾਲ ਰਿਲੇਟਡ ਹੈ ਉਹ ਮੇਰੀ ਜ਼ਿੰਮੇਵਾਰੀ ਹੈ। ਮੈਂ ਪਾਰਲੀਮੈਂਟ ਦੇ ਅੰਦਰ ਵੀ ਨਿਭਾਉਂਦਾ ਆ। ਔਰ ਜਿੱਦਾਂ ਹੁਣ ਕਿਸਾਨਾਂ ਦੇ ਜੱਦੋ ਜਹਿਦ ਦੀ ਗੱਲ ਆਈ ਆ, ਕਿਉਂਕਿ ਕਿਸਾਨਾਂ ਦੀ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਕਿ ਕਿਸਾਨਾਂ ਦਾ ਮਸਲਾ ਇਕੱਲਾ ਕਿਸਾਨਾਂ ਨਾਲ ਜੁੜਿਆ ਮਸਲਾ ਨਹੀਂ ਗਾ, ਉਹਦੀ ਰੋਜੀ ਰੋਟੀ ਦਾ ਅਸਰ ਸਾਡੀ ਰੋਜੀ ਰੋਟੀ ਤੇ ਵੀ ਪੈਣਾ ਹੈ। ਸ਼ਹਿਰਾਂ ਦੇ ਜਿੰਨੇ ਕਾਰੋਬਾਰ ਨੇ, ਸੱਤਰ ਹਜ਼ਾਰ ਕਰੋੜ ਦੇ ਕਰੀਬ ਦੋ ਫਸਲਾਂ ਦਾ ਪਿੰਡਾਂ ਦੇ ਵਿੱਚ ਆਉਂਦਾ ਹੈ ਜ਼ਿਮੀਂਦਾਰਾਂ ਨੂੰ, ਜਿਹੜਾ ਸਾਰੇ ਸ਼ਹਿਰਾਂ ਦੇ ਵਿੱਚ ਵਾਪਸ ਆਉਂਦਾ ਆ, ਉਹਦੇ ਨਾਲ ਸਾਡੀਆਂ ਮਜ਼ਦੂਰੀਆਂ ਚੱਲਦੀਆਂ ਨੇ, ਉਹਦੇ ਨਾਲ ਸਾਡੇ ਕਾਰੋਬਾਰ ਚੱਲਦੇ ਨੇ, ਉਹਦੇ ਨਾਲ ਜਿਹੜੇ ਸਰਕਾਰੀ ਮੁਲਾਜ਼ਮ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ। ਸੋ ਸਾਰੇ ਰਲ ਕੇ ਕਿਸਾਨ ਜਥੇਬੰਦੀਆਂ ਦੀ, ਕਿਸਾਨ ਸੰਘਰਸ਼ ਦੀ ਪਾਰਟੀ ਪੱਧਰ ਤੇ ਵੀ, ਪਾਰਟੀ ਤੋਂ ਉੱਪਰ ਉੱਠ ਕੇ ਵੀ ਆਪਾਂ ਸਾਰਿਆਂ ਮਦਦ ਕਰਨੀ ਹੈ, ਕਿਉਂਕਿ ਜਿੰਨਾ ਚਿਰ ਉਹ ਨਹੀਂ ਬਚਦਾ ਓਨਾ ਚਿਰ ਸਮਝ ਲਓ ਕਿ ਸਾਡੇ ਘਰਾਂ ਦੇ ਵਿੱਚ ਵੀ ਅੱਗ ਬਲਣੀ ਜਿਹੜੀ ਹੈ ਉਹ ਔਖੀ ਹੋ ਜਾਏਗੀ। ਸੋ ਆਪਾਂ ਸਾਰਿਆਂ ਨੇ ਰਲ ਕੇ ਉਹਨਾਂ ਦਾ ਵੀ ਸਾਥ ਦੇਣਾ। ਮੈਂ ਧੰਨਵਾਦ ਕਰਦਾ ਫਿਰ ਤੋਂ ਦਿਨੇਸ਼ ਬੱਸੀ ਜੀ ਇਸੇ ਤਰੀਕੇ ਦੇ ਨਾਲ। ਔਰ ਵੱਡੀ ਗੱਲ ਹੈ, ਤੁਹਾਨੂੰ ਖਜ਼ਾਨਾ ਮੰਤਰੀ ਮਿਲੇ ਨੇ। ਪਹਿਲਾਂ ਤੁਹਾਡੇ ਕੋਲ ਲੋਕਲ ਬਾਡੀ ਮਿਨਿਸਟਰ ਸੀ, ਹੁਣ ਤੁਸੀਂ ਖਜ਼ਾਨਾ ਮੰਤਰੀ ਅੰਮ੍ਰਿਤਸਰ ਸ਼ਹਿਰ ਦਾ ਫੜਿਆ ਹੈ। ਸੋ ਇਹਦੇ ਕੋਲ ਜਿੰਨੇ ਵੀ ਕੰਮ ਹੈ ਉਹਦੇ ਕੋਲ ਪਹੁੰਚ ਕੇ ਆਪਣੇ ਇਸ ਹਲਕੇ ਦੇ, ਅੰਮ੍ਰਿਤਸਰ ਸ਼ਹਿਰ ਦੇ ਸਮੁੱਚੇ ਵਿਕਾਸ ਦੇ ਜ਼ਰੂਰ ਕਰਾਓ। ਸੋ ਆਪ ਸਭ ਦਾ ਰਾਣਾ ਜੀ ਖਾਸ ਕਰ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਬਹੁਤ ਧੰਨਵਾਦ। ਹੁਣ ਮੈਂ
ਅੱਜ ਸੈਂਟਰ ਕਾਲਜ ਦੇ ਲਾਗੇ ਈਸਟ ਹਲਕੇ ਦੇ ਵਿੱਚ ਜਿਹੜਾ ਨਾਲਾ ਲੰਘਦਾ ਸੀ, ਉਹਦੇ ਤੇ ਉਹਦਾ ਉਦਘਾਟਨ ਕੀਤਾ, ਜਿਹੜਾ ਮੋਹਕਮਪੁਰੇ ਤੋਂ ਆਉਂਦਾ ਸੀ, ਮਕਬੂਲਪੁਰੇ ਤੋਂ। ਔਰ ਇਹ ਜਿਹੜਾ ਨਾਲਾ ਸੀ, ਇਹਦੀ ਸ਼ਤੌਤ ਦਾ ਕੰਮ ਜਿਹੜਾ ਜੁਗਲ ਜੀ ਉਦੋਂ ਐਮਐਲਏ ਸਨ, ਇਹ ਕੁਝ ਏਰੀਆ ਉਦੋਂ ਦਾ ਰਹਿ ਗਿਆ ਸੀ। ਅਠਾਰਾਂ ਕਰੋੜ ਦੀ ਲਾਗਤ ਨਾਲ ਇਹਨਾਂ ਉਦੋਂ ਕੰਪਲੀਟ ਕਰਾਇਆ ਸੀ। ਔਰ ਹੁਣ ਨਵਜੋਤ ਸਿੱਧੂ ਜੀ ਨੇ ਔਰ ਖਾਸ ਕਰ ਮੇਰਾ ਵੀਰ ਦਿਨੇਸ਼ ਬੱਸੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਆ ਇਹ ਕੰਮ ਜਿਹੜਾ ਹੋਣ ਜਾ ਰਿਹਾ ਹੈ। ਔਰ ਇਹਦੇ ਨਾਲ ਜਿਹੜੀ ਹੈ ਇਸ ਇਲਾਕੇ ਦੇ ਵਿੱਚ, ਕਿਉਂਕਿ ਮਕਬੂਲਪੁਰੇ ਪਾਣੀ ਖੜਾ ਰਹਿੰਦਾ ਹੁੰਦਾ ਸੀ ਵਿੱਚ ਨਾਲੀਆਂ ਦੇ, ਉਹ ਜਿਹੜਾ ਉਹ ਕੰਪਲੀਟ ਹੋਏਗਾ।
ਤੁਰ ਪਏ, ਤੁਰ ਪਏ ਤੁਹਾਡੇ, ਤੁਰ ਪਏ, ਤੁਰ ਪਏ, ਤੁਰ ਪਏ, ਤੁਰ ਪਏ।
ਮੈਂ ਇਸ ਗੱਲ ਲਈ ਸਾਰੇ ਕੌਂਸਲਰ ਸਾਹਿਬਾਨ ਨੂੰ ਜਿਹੜੇ ਇਸ ਇਲਾਕੇ ਨਾਲ ਸੰਬੰਧ ਰੱਖਦੇ, ਕਿਉਂਕਿ ਇਹ ਚਾਰ ਪੰਜ ਵਾਰਡਾਂ ਦੇ ਵਿੱਚੋਂ ਦੀ ਜਾਂਦਾ ਹੈ, ਮੈਂ ਉਹਨਾਂ ਸਭਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਕਿਉਂਕਿ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਹੈ ਕਿ ਨਾਲਾ ਜਿਹੜਾ ਹੈ ਇਹ ਜਲਦੀ ਛੱਤਿਆ ਜਾਵੇ।
ਮੇਰਾ ਲੋਗੋ ਬਾਹਰ ਕੱਢ। ਹਾਂ ਠੀਕ ਹੈ, ਮੇਰਾ ਲੋਗੋ ਬਾਹਰ ਕੱਢ।
ਸੋ ਇਹਦੇ ਨਾਲ ਜਿਹੜੀ ਹੈ ਪਬਲਿਕ ਨੂੰ ਸਹੂਲਤ ਮਿਲੇਗੀ ਔਰ ਜਿਹੜੀ ਅੰਮ੍ਰਿਤਸਰ ਸ਼ਹਿਰ ਦੀ ਦਿੱਖ ਹੈ ਉਹਦੇ ਵਿੱਚ ਬਹੁਤ ਵੱਡਾ ਅਸਰ ਅਸਰ ਪਏਗਾ।
ਸਰ, ਅੱਜ
ਹਾਂਜੀ,
ਕਿੰਨੀ ਦੇਰ 'ਚ ਕੰਮ ਖਤਮ ਹੋ ਜਾਏਗਾ ਜੀ ਇਹ?
ਕਿੰਨੀ ਦੇਰ 'ਚ ਕੰਮ ਇਹ ਛੇ ਮਹੀਨੇ ਦੇ ਅੰਦਰ ਅੰਦਰ ਮੁਕੰਮਲ ਹੋਏਗਾ। ਹਾਂਜੀ,
ਐਮਪੀ ਸਾਹਿਬ ਸਿੱਧੂ ਸਾਹਿਬ ਨਹੀਂ ਆਇਆ ਜੀ, ਵਿਧਾਇਕ ਨੇ, ਹਲਕਾ ਵਿਧਾਇਕ ਨੇ।
ਸਿੱਧੂ ਸਾਹਿਬ ਬਾਹਰ ਹੋਣਗੇ, ਉਹਨਾਂ ਨੂੰ ਮੈਸੇਜ ਗਿਆ ਸੀ, ਉਹਨਾਂ ਦਾ ਮੈਸੇਜ ਆ ਗਿਆ ਕਿ ਮੈਂ ਬਾਹਰ ਹਾਂ, ਤੁਸੀਂ ਕਰ ਦਿਓ, ਕਿਉਂਕਿ ਸਾਰਿਆਂ ਦਾ ਪੈਰਲਲ ਮਿਲਣਾ ਬਹੁਤ ਔਖਾ ਹੋਇਆ ਪਿਆ। ਉਹ ਵੀ ਅੱਜ ਇੱਥੇ ਨਹੀਂ ਹੈਗੇ, ਉਹਨਾਂ ਕਿਹਾ ਕਿ ਤੁਸੀਂ ਉਦਘਾਟਨ ਕਰ ਲਓ, ਆਲਰੇਡੀ ਉਹਨਾਂ ਨਾਲ ਗੱਲ ਹੋ ਚੁੱਕੀ ਹੈ ਜੀ।
ਬਿਹਾਰ ਦੀ ਇਲੈਕਸ਼ਨ 'ਚ ਉਹਨਾਂ ਦੀ ਡਿਊਟੀ ਨਹੀਂ ਲਗਾਈ ਗਈ ਜੀ ਪ੍ਰਚਾਰਕ ਵਜੋਂ ਜੀ।
ਇਹ ਤੋਂ ਇਹ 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 ਜਿਹੜਾ ਕੁਐਸਚਨ ਹੈ, ਇਹ ਤੇ ਕਾਂਗਰਸ ਹਾਈ ਕਮਾਂਡ ਦਾ ਕੁਐਸਚਨ ਹੈ, ਮੈਂ ਤੇ ਡਿਊਟੀ ਕਿਸੇ ਦੀ ਲਾਈ ਨਹੀਂ। ਸੋ ਇਹ ਇਹ ਕਾਂਗਰਸ ਹਾਈ ਕਮਾਂਡ ਦੇ ਫੈਸਲੇ ਹੁੰਦੇ ਆ। ਸਾਡੇ
ਥਰਮਲ ਪਲਾਂਟ 'ਚ ਕੋਲਾ ਖਤਮ ਹੁੰਦਾ ਜਾ ਰਿਹਾ ਜੀ, ਕੀ ਹੈਗੀ ਹੈ? ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ
ਬੇਨਤੀ ਕਰਾਂਗੇ ਕਿਸਾਨਾਂ ਨੂੰ ਕਿ ਵੇਖੋ ਸਾਰਿਆਂ ਦਾ, ਦੇਖੋ ਕਿਸਾਨ ਨੂੰ ਇਸ ਵੇਲੇ ਹਰ ਬੰਦਾ ਸਪੋਰਟ ਕਰ ਰਿਹਾ, ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਰੇਹੜੀ ਲਾਉਂਦਾ ਹੈ, ਦੁਕਾਨ ਬਣਾਉਂਦਾ, ਹਰ ਬੰਦਾ ਸਪੋਰਟ ਕਰ ਰਿਹਾ। ਤੇ ਕਿਸਾਨਾਂ ਨੂੰ ਵੀ ਉਹਨਾਂ ਦੇ ਬਾਰੇ ਸੋਚਣਾ ਚਾਹੀਦਾ। ਮੈਂ ਇਹੀ ਰਿਕੁਐਸਟ ਕਰੂੰਗਾ ਕਿ ਜੇ ਥਰਮਲ ਪਲਾਂਟ 'ਚ ਕੋਲਾ ਬੰਦ ਹੋ ਜਾਂਦਾ ਹੈ ਤੇ ਸਾਰੇ ਕਾਫੀ ਪਿੰਡ ਪੰਜਾਬ ਦੇ ਵਿੱਚ ਬੱਤੀ ਦਾ ਹਨੇਰਾ ਹੋ ਜਾਏਗਾ, ਪਾਣੀ ਔਖਾ ਹੋ ਜਾਏਗਾ ਮਿਲਣਾ, ਘਰਾਂ ਵਿੱਚ ਵੀ ਔਖਾ ਹੋ ਜਾਏਗਾ। ਸੋ ਉਹਨਾਂ ਨੂੰ ਸਾਰਿਆਂ ਦੀ ਸਹੂਲਤ ਬਾਰੇ ਸੋਚਣਾ ਚਾਹੀਦਾ, ਕਿਉਂਕਿ ਸਾਰਾ ਪੰਜਾਬ ਕਿਸਾਨ ਜਥੇਬੰਦੀਆਂ ਦੀ ਸਪੋਰਟ ਤੇ ਹੈ। ਇਸ ਵੇਲੇ ਉਹਨਾਂ ਨੂੰ ਵੀ ਪੰਜਾਬ ਬਾਰੇ ਸੋਚਣਾ ਚਾਹੀਦਾ ਔਰ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਅਪੀਲ ਆ ਉਹਨੂੰ ਮੰਨਣਾ ਚਾਹੀਦਾ।
ਠੀਕ ਹੈ ਜੀ, ਆਓ ਜੁਗਲ ਜੀ, ਆਜੋ।
ਅੱਗੇ ਆਓ।
ਲਓ ਜੀ ਜੀ ਜੁਗਲ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਉਦਘਾਟਨ ਕੀਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਧੰਨਵਾਦੀ ਹਾਂ ਆਪਣੇ ਮੈਂਬਰ ਪਾਰਲੀਮੈਂਟ ਦਾ ਔਰ ਖਾਸ ਤੌਰ ਤੇ ਦਿਨੇਸ਼ ਬਸੀ ਜੀ ਦਾ, ਜਿਹੜੇ ਚੇਅਰਮੈਨ ਨੇ ਇੰਪਰੂਵਮੈਂਟ ਟਰਸਟ ਦੇ, ਕਿਉਂਕਿ ਇਹ ਜਿਹੜਾ ਪ੍ਰੋਜੈਕਟ ਹੈ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਦੇ ਹੁਕਮਾਂ ਦੇ ਨਾਲ ਸ਼ੁਰੂ ਕੀਤਾ ਸੀ।
ਬੱਸੀ ਭਾਈ ਰੁਕਣਾ, ਤੁਸੀਂ ਜਾਣਾ ਨਹੀਂ।
ਤਕਰੀਬਨ ਅਠਾਰਾਂ ਕਰੋੜ ਰੁਪਈਆ ਇਸ ਪ੍ਰੋਜੈਕਟ ਤੇ ਲੱਗਾ ਸੀ ਔਰ ਇਹ ਪੰਦਰਾਂ ਸਾਲਾਂ ਬਾਅਦ ਅਕਾਲੀ ਬੀਜੇਪੀ ਦੀ ਸਰਕਾਰ ਰਹੀ, ਉਹਨਾਂ ਨੇ ਬਿਲਕੁਲ ਧਿਆਨ ਨਹੀਂ ਕੀਤਾ, ਐਜੀਟੇਸ਼ਨਾਂ ਵੀ ਇੱਥੇ ਹੋਈਆਂ। ਪੰਦਰਾਂ ਸਾਲਾਂ ਦੇ ਬਾਅਦ ਇਹ ਕੰਮ ਜਿਹੜਾ ਹੈ ਇਹ ਦਿਨੇਸ਼ ਜੀ ਜਿਹੜੇ ਸਾਡੇ ਚੇਅਰਮੈਨ ਸਾਹਿਬ ਨੇ ਉਹ ਪੂਰਾ ਕਰ ਰਹੇ ਨੇ। ਮੈਂ ਤੇ ਮੁਬਾਰਕਬਾਦ ਇਹਨਾਂ ਨੂੰ ਦੇਵਾਂਗਾ ਕਿ ਵੀ ਇੰਨੇ ਸਾਲਾਂ ਬਾਅਦ ਇਹਨਾਂ ਨੇ ਇਹ ਕੰਮ ਕੀਤਾ ਹੈ ਔਰ ਬੜੇ ਅੱਛੇ ਢੰਗ ਦੇ ਨਾਲ ਬ- ਇਹਨਾਂ ਨੇ ਪ੍ਰੋਜੈਕਟ ਬਣਾਇਆ ਹੈ ਔਰ ਬਹੁਤ ਜਲਦੀ ਇਹਨਾਂ ਦੀ ਸੋਚ ਹੈ ਕਿ ਇਹ ਜਿਹੜਾ ਪਾਣੀ ਹੈ ਇਹਨਾਂ ਦਾ ਨਿਕਾਸ ਜੋੜਿਆ ਜਾਏ ਤਾਂ ਕਿ ਲੋਕਾਂ ਨੂੰ ਸਹੂਲਤ।
ਠੀਕ ਹੈ ਜੀ, ਆਓ ਬੱਸੀ ਜੀ।
ਆਓ ਬਸ ਜੀ, ਇੱਥੇ ਹੀ ਲਓ, ਕਰਾਵਾਂ।
ਥੋੜਾ ਨਹੀਂ, ਇੱਧਰ ਆਓ ਬੱਸੀ, ਉਧਰੋਂ ਸੂਰਜ ਥੋੜਾ ਪੈਣ, ਥੋੜਾ ਇੱਧਰ ਆ ਜਾਓ, ਮਾੜਾ ਜਿਹਾ ਇੱਥੇ ਆਓ।
ਲਓ।
ਬਸ ਠੀਕ ਹੈ, ਬਸ ਠੀਕ ਹੈ, ਬਸ ਬਸ ਠੀਕ ਹੈ। ਚੇਅਰਮੈਨ ਜੀ, ਚੇਅਰਮੈਨ ਸਾਹਿਬ, ਅੱਜ ਇਹ ਜਿਹੜਾ ਉਦਘਾਟਨ ਕੀਤਾ ਜੀ, ਇਹਦੇ ਬਾਰੇ ਕੀ ਦੱਸੋ ਜੀ ਬੜਾ।
ਅੱਜ ਇਹ ਜਿਹੜਾ ਉਦਘਾਟਨ ਹੈ, ਮੇਰੇ ਗੁਰੂ ਜੀ ਦਾ ਇੱਕ ਡ੍ਰੀਮ ਪ੍ਰੋਜੈਕਟ ਸੀ, ਜਿਨ੍ਹਾਂ ਨੇ ਆਪਣੇ ਕਾਰਜਕਾਲ ਦੇ ਸਮੇਂ ਜਦੋਂ ਐਮਐਲਏ ਔਰ ਚੇਅਰਮੈਨ ਅੰਮ੍ਰਿਤਸਰ ਇੰਪਰੂਵਮੈਂਟ ਸੀ ਉਦੋਂ ਸ਼ੁਰੂ ਕੀਤਾ ਸੀ। ਅਠਾਰਾਂ ਕਰੋੜ ਦੇ ਨਾਲ ਪੂਰਾ ਤੱਕ ਕੁਝ ਹਿੱਸਾ ਰਹਿ ਗਿਆ ਸੀ, ਜਿਹੜਾ ਪਿਛਲੀ ਬੀਜੇਪੀ ਅਕਾਲੀ ਦਲ ਦੀ ਸਰਕਾਰ ਨੇ ਵਿਤਕਰਾ ਕਰਦੇ ਹੋਏ ਇਸ ਨੂੰ ਨਹੀਂ ਪੂਰਾ ਕੀਤਾ। ਅੱਜ ਅਸੀਂ ਉਹਨੂੰ ਸਵਾ ਕਰੋੜ ਦੇ ਨਾਲ ਅੱਜ ਇਹ ਜਿਹੜਾ ਪ੍ਰੋਜੈਕਟ ਹੈ ਪੂਰਾ ਕਰਨ ਜਾ ਰਹੇ ਹਾਂ ਔਰ ਅੱਜ ਐਮਪੀ ਸਾਹਿਬ ਔਰ ਸ਼੍ਰੀ ਜੁਗਲ ਕਿਸ਼ੋਰ ਸ਼ਰਮਾ ਜੀ ਨੇ ਉਹਦਾ ਉਦਘਾਟਨ ਕੀਤਾ।
ਆਉਂਦੇ ਤੁਹਾਡਾ ਵਿੱਚ ਮੈਂ ਤਾਂ।
ਔਰ ਮੈਂ ਧੰਨਵਾਦ ਕਰਦਾ ਕੈਪਟਨ ਅਮਰਿੰਦਰ ਸਿੰਘ ਜੀ, ਆਪਣੇ ਲੋਕਲ ਬਾਡੀ ਮਿਨਿਸਟਰ ਬ੍ਰਹਮ ਮਹਿੰਦਰਾ ਜੀ ਦਾ, ਜਿਨ੍ਹਾਂ ਨੂੰ ਅਸੀਂ ਇੱਕ ਵਾਰੀ ਰਿਕੁਐਸਟ ਕੀਤੀ ਔਰ ਉਹਨਾਂ ਨੇ ਉਸੇ ਵੇਲੇ ਪਾਸ ਕਰਕੇ ਭੇਜਿਆ। ਔਰ ਧੰਨਵਾਦ ਇੱਥੋਂ ਦੇ ਸਾਰੇ ਇਲਾਕਾ ਨਿਵਾਸੀਆਂ ਦਾ ਔਰ ਕੌਂਸਲਰ ਸਾਹਿਬਾਨਾਂ ਦਾ, ਕਿਉਂਕਿ ਇਹ ਜਿਹੜਾ ਨਾਲਾ ਚਾਰ ਪੰਜ ਵਾਰਡਾਂ ਨੂੰ ਅਫੈਕਟ ਕਰਦਾ ਸੀ, ਉਹ ਸਾਰੇ ਕੌਂਸਲਰ ਸਾਹਿਬਾਨਾਂ ਨੇ ਮੈਨੂੰ ਇਹ ਦਿਖਾਇਆ। ਔਰ ਮੈਨੂੰ ਯਾਦ ਹੈ ਕਿ ਜਦੋਂ ਇਸ ਨਾਲੇ ਦਾ ਮਹੂਰਤ ਆਇਆ ਹੋਇਆ ਸੀ, ਉਦੋਂ ਵੀ ਮੈਂ ਬਾਊ ਜੀ ਦੇ ਨਾਲ ਆਇਆ ਸੀ। ਔਰ ਅੱਜ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਲਈ ਅੱਜ ਫਿਰ ਅਸੀਂ ਇਕੱਠੇ ਹੋ ਕੇ ਔਰ ਪਰਮਾਤਮਾ ਨੇ ਮੈਨੂੰ ਤਾਕਤ ਦਿੱਤੀ ਔਰ ਉਸ ਤਾਕਤ ਨੂੰ ਅਸੀਂ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਨਾਲਾ ਦਾ ਅੱਜ ਪ੍ਰੋਜੈਕਟ ਪੂਰਾ ਕਰ ਰਹੇ ਹਾਂ। ਮੈਂ ਸਾਰੇ ਕੌਂਸਲਰ ਸਾਹਿਬਾਨ ਔਰ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਹਾਈ ਕਮਾਂਡ ਨੂੰ ਅਸੀਂ ਲਿਖ ਕੇ ਦਿੱਤਾ। ਔਰ ਹਾਈ ਕਮਾਂਡ ਦਾ ਸਭ ਤੋਂ ਵੱਧ ਧੰਨਵਾਦ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜੀ ਦੀ ਸੋਚ ਹੈ ਕਿ ਜਿੰਨੇ ਵਿਕਾਸ ਕਾਰਜ ਜਲਦੀ ਤੋਂ ਜਲਦੀ ਪੂਰੇ ਕੀਤੇ ਜਾਣ, ਔਰ ਅਸੀਂ ਉਸ ਨੂੰ ਉਹਨਾਂ ਨੇ ਸਾਨੂੰ ਵਿਦਇਨ ਅ ਫਿਫਟੀਨ ਡੇਜ਼ ਇਹਦੀ ਅਪਰੂਵਲ ਦਿੱਤੀ, ਅਸੀਂ ਟੈਂਡਰ ਲਗਾ ਕੇ ਔਰ ਅੱਜ ਕੰਮ ਸ਼ੁਰੂ ਕਰ ਰਹੇ ਹਾਂ ਔਰ ਦੋ ਮਹੀਨੇ ਦੇ ਵਿੱਚ ਵਿੱਚ ਇਹ ਕੰਮ ਸਾਰਾ ਪੂਰਾ ਹੋਏਗਾ।
ਠੀਕ ਹੈ ਜੀ, Chairman Sahib.
Thank you.
Chairman ਸਾਹਿਬ, ਇੱਕ ਮਿੰਟ ਭਾਜੀ, ਇਹ ਅੱਗੇ ਜਾਣਾ।